ਹੋਲੀ ਦੇ ਦਿਨ ਹੋਏ ਮਾਮੂਲੀ ਝਗੜੇ ਨੂੰ ਲੈ ਕੇ ਬੀਤੀ ਰਾਤ ਦੋ ਦਰਜਨ ਲੋਕਾਂ ਵੱਲੋਂ ਬਦਲੇ ਦੀ ਭਾਵਨਾ ਦੇ ਨਾਲ ਇੱਕ ਘਰ ਉੱਤੇ ਇੱਟਾਂ, ਰੋੜਿਆਂ, ਤੇਜ਼ ਧਾਰਦਾਰ ਹਥਿਆਰਾਂ ਅਤੇ ਬੰਦੂਕਾਂ ਦੇ ਨਾਲ ਹਮਲਾ ਕੀਤਾ ਗਿਆ, ਪਰ ਪਰਮਾਤਮਾ ਨੇ ਇਸ ਪਰਿਵਾਰ ਦਾ ਸਾਥ ਦਿੱਤਾ ਅਤੇ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਉਂਦਿਆਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ ਤੇ ਉਹਨਾਂ ਦੇ ਅੱਗੇ ਇਨਸਾਫ ਦੀ ਗੁਹਾਰ ਵੀ ਲਗਾਈ। ਪੀੜਿਤ ਪਰਿਵਾਰ ਨੇ ਦੱਸਿਆ ਕਿ ਹੋਲੀ ਦੇ ਦਿਨ ਕੋਈ ਮਾਮੂਲੀ ਝਗੜਾ ਹੋਇਆ ਸੀ, ਜਿਸ ਦੇ ਚਲਦਿਆਂ ਦੋ ਦਰਜਨ ਲੋਕਾਂ ਨੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਹਮਲਾ ਇੱਕਦਮ ਐਸਾ ਅਚਾਨਕ ਹੋਇਆ ਕਿ ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਇੱਟਾਂ ਤੇ ਰੋੜਿਆਂ ਦੀ ਬਰਸਾਤ ਉਹਨਾਂ ਦੇ ਘਰ ਤੇ ਹੋ ਰਹੀ ਰਹੇ। ਕੁਝ ਗੋਲੀਆਂ ਵੀ ਚਲੀਆਂ ਤੇ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਵੀ ਕੀਤਾ ਗਿਆ, ਪਰ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪੁਲਿਸ ਨੂੰ ਕੀਤੀ ਸ਼ਿਕਾਇਤ ਤੋਂ ਉਹ ਇਹ ਆਸ ਕਰਦੇ ਨੇ ਕਿ ਪੁਲਿਸ ਇਸ ਗੁੰਡਾਗਰਦੀ ਦੇ ਨਾਚ ਨੂੰ ਥੰਮ ਪਾਵੇਗੀ ਤੇ ਉਹਨਾਂ ਨੂੰ ਇਨਸਾਫ ਦਿਵਾਵੇਗੀ। ਦੂਜੇ ਪਾਸੇ ਡੀਐਸਪੀ ਸਮੀਰ ਸਿੰਘ ਮਾਨ ਨੇ ਦੱਸਿਆ ਕਿ ਇਹ ਘਟਨਾ ਪਠਾਨਕੋਟ ਦੇ ਅਮਰੂਦਾਂ ਵਾਲੇ ਬਾਗ ਮੁਹੱਲੇ ਦੀ ਹੋਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਇਸ ਤਰ੍ਹਾਂ ਦੀਆਂ ਹਰਕਤਾਂ ਤੇ ਇਹੋ ਜਿਹੀ ਗੁੰਡਾਗਰਦੀ ਕਦੀ ਬਰਦਾਸ਼ਤ ਨਹੀਂ ਕਰੇਗੀ ਤੇ ਉਹ ਨਹੀਂ ਚਾਹੁੰਦੀ ਕਿ ਲੋਕਾਂ ਦਾ ਅਮਨੋ ਸ਼ਾਂਤੀ ਜਿਹੜੀ ਹੈ ਉਹ ਕਿਸੇ ਦੇ ਕਾਰਨ ਖਰਾਬ ਹੋਵੇ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਹਿਲਾ ਫਰਜ਼ ਹੈ ਕਿ ਸ਼ਾਂਤੀ ਤੇ ਅਮਨ ਨੂੰ ਬਹਾਲ ਕਰਕੇ ਰੱਖਣਾ। ਉਹਨਾਂ ਨੇ ਕਿਹਾ ਬਹੁਤ ਜਲਦ ਇਹ ਹਮਲਾਵਰ ਸਲਾਖਾਂ ਦੇ ਪਿੱਛੇ ਹੋਣਗੇ ਤੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਇਸ ਤਰ੍ਹਾਂ ਦੇ ਹਰਕਤਾਂ ਨੂੰ ਪੁਲਿਸ ਕਦੀ ਵੀ ਬਰਦਾਸ਼ਤ ਨਹੀਂ ਕਰੇਗੀ।
ਮੇਰਾ ਨਾਂ ਸਤਵਿੰਦਰ ਆ ਭਾਜੀ।
ਕੀ ਗੱਲ ਹੋਈ?
ਮੈਨੂੰ ਤਾਂ ਇਹ ਗੱਲ ਦਾ ਨਹੀਂ ਪਤਾ ਭਾਜੀ, ਇਹਨਾਂ ਦੀ ਕੀ ਗੱਲ ਆ ਕੀ ਨਹੀਂ ਗੱਲ ਇਹਨਾਂ ਬੱਚਿਆਂ ਦੀ ਆ। ਅਸੀਂ ਤਾਂ ਅੰਦਰ ਵੜ ਕੇ ਰੋਟੀ ਖਾਣ ਦੇ, ਉਹਨੇ ਵੀ ਨਹੀਂ ਪਤਾ ਲੱਗਾ ਕੀ ਗੱਲ ਆ। ਬਾਹਰੋਂ ਹੀ ਆਏ ਆ, ਇੱਟਾਂ ਮਾਰਦੇ, ਗਾਲਾਂ ਕੱਢਦੇ, ਜਿਹੜੀ ਗੰਦੀ ਗਾਲ ਕੱਢਣੀ ਸਟਾਰਟ ਕਰਤੀ ਹੁੰਦੇ, ਇੱਟਾਂ ਮਾਰਨੀਆਂ ਕਿਰਪਾਨਾਂ ਨਾਲ ਹੱਥ। ਬਾਈ ਮੁੰਡੇ ਆ ਗਿਣਤੀ ਦੇ ਭਾਜੀ, ਕੈਮਰੇ ਖੁਲਾ ਕੇ ਦੇਖ ਲਓ ਤੁਸੀਂ, ਸਾਰੇ ਕੈਮਰਿਆਂ 'ਚ ਮੁੰਡੇ ਆਏ ਤੇ ਮੂੰਹ ਬੰਨੇ ਦੇ, ਟੋਪੀਆਂ ਪਾਈ ਦੀਆਂ, ਪਿੱਛੋਂ ਹੀ ਏਡੀ ਏਡੀ ਗਾਲ ਕੱਢਦੇ ਆਏ ਆ। ਅਸੀਂ ਤੇ ਆਪਣਾ ਬੱਚਾ ਨਿੱਕਾ ਜਿਹਾ ਮਸਾਂ ਬਚਾਇਆ, ਉਹਨੂੰ ਤੇ ਬੱਚਾ ਮਾਰ ਜਾਣਾ ਸੀ ਮੇਰਾ।
ਤੇ ਗੱਲ ਕੀ ਹੋਈ ਇਹਦੇ ਪਿੱਛੇ, ਗੱਲ ਕੀ ਹੈ?
ਮੈਨੂੰ ਨਹੀਂ ਪਤਾ ਭਾਜੀ ਕੀ ਗੱਲ ਆ ਕੀ ਨਹੀਂ ਹੈ, ਤਾਂ ਹੁਣ ਬੱਚਿਆਂ ਨੂੰ ਪਤਾ ਕੀ ਗੱਲ ਆ ਉਹਨਾਂ ਦੀ।
ਕੋਈ ਫਾਇਰ ਵਗੈਰਾ ਵੀ ਕੀਤੇ ਹੁਣ?
ਹਾਂਜੀ, ਸੜਕ ਤੇ ਫਾਇਰ ਕਰਕੇ ਗਏ ਆ। ਸੜਕ ਤੋਂ ਨਾ ਇੱਕ ਮਾਰ ਕੇ ਜਾਣਾ ਸੀ ਇੱਕ ਤਾਂ, ਜੇ ਮੇਰਾ ਬੱਚਾ ਕੱਲਾ ਹੁੰਦਾ ਨਾ ਘਰ ਮਾਰ ਕੇ ਜਾਣਾ ਸੀ ਭਾਜੀ।
ਉਹ ਤੇ ਬੱਬੂ ਗਵਾਹ ਆਇਆ, ਉਹਨੇ ਆਪਣੀ ਲੱਤ
ਅਸੀਂ ਤਾਂ ਕੋਠੇ ਤੇ ਬੱਚੇ ਲੁਕਾਏ ਫਟਾਫਟ ਵੀ ਤੂੰ ਬੱਚਾ ਦੇ ਨਾ ਕਿਤੇ ਸੱਟ ਫੇਟ ਲੱਗ ਜੇ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਧੇ ਘੰਟੇ ਦਾ ਨਾ।
ਸਾਢੇ ਨੌ, ਅੱਧਾ ਪੌਣੇ ਘੰਟੇ ਦਾ ਨਾ।
ਸਾਰਾ ਮਹੱਲਾ ਗਵਾਹ, ਸਾਰਾ ਮਹੱਲਾ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ।
ਅਮਰੂਦਾਂ ਝੁੱਗੀਆਂ ਦੇ ਸਾਰੇ ਵਾਸੀ ਰਹਿਣ ਵਾਲੇ ਆ ਜੀ। ਅਸੀਂ ਘਰ ਸੁੱਤੇ ਹੋਏ ਆ, ਮੈਂ ਪ੍ਰਸ਼ਾਦਾ ਛਕੇ ਕਰਦਾ ਸੀ। ਕੋਈ ਨੌ ਸਵਾ ਨੌ ਇਹਨਾਂ ਕੋਈ ਤੀਹ ਪੈਂਤੀ ਅਗਿਆਤ ਬੰਦਿਆਂ ਨੇ ਆ ਕੇ ਸਾਡੇ ਮੁਹੱਲੇ ਦੇ ਵਿੱਚ ਸਾਡੇ ਚਾਚਾ ਜੀ ਲਾਗੇ ਚਰਨ ਸਿੰਘ ਲਾਡੀ ਜੀ ਹੋਣੇ ਆ, ਇਹਨਾਂ ਦੇ ਘਰ ਹਮਲਾ ਬੋਲਤਾ। ਕੋਈ ਤੀਹ ਪੈਂਤੀ ਜਾਣੇ ਜਿਹੜੇ ਕੁਝ ਪਛਾਣ ਆ ਗਿਆ ਜੀ। ਦਰਖਾਸਤ ਡਿਵੀਜ਼ਨ ਨੰਬਰ ਇੱਕ ਪਠਾਨਕੋਟ ਹੁਣ ਦਿੱਤੀ ਹੋਈ ਆ। ਇਸ ਵਿੱਚ ਕੁਝ ਅਗਿਆਤ ਵਿਅਕਤੀਆਂ ਨੇ ਜਿਹੜੇ ਪਛਾਣ 'ਚ ਵੀ ਆ ਗਏ ਆ, ਉਹਨਾਂ ਦੇ ਘਰ ਮੁਹੱਲੇ ਦੇ ਮੋੜ ਦੇ ਉੱਤੇ ਕੋਈ ਤਿੰਨ ਤੋਂ ਚਾਰ ਫਾਇਰ ਮਾਰੇ ਪਹਿਲੇ, ਫਿਰ ਮੁਹੱਲੇ ਦੇ ਪੂਰਾ ਅਟੈਕ ਕਰਤਾ ਉਹਨਾਂ ਨੇ, ਜਿਨ੍ਹਾਂ ਕਾਰਨ ਅਸੀਂ ਤੁਹਾਨੂੰ ਆਪਣੇ ਡਿਵੀਜ਼ਨ ਨੰਬਰ ਇੱਕ ਸਾਰੇ ਐਸਐਸਓ ਸਾਹਿਬ ਮੌਕੇ ਦੇ ਉੱਤੇ ਪੁੱਜੇ ਆ, ਜਿਹੜੇ ਪੰਜ ਦਸ ਪੰਦਰਾਂ ਵੀਹ ਮਿੰਟ ਚ ਆ ਗਏ ਨੇ। ਉਹਨਾਂ ਨੇ ਆ ਕੇ ਆ ਕੇ ਪੂਰੀ ਕਾਰਵਾਈ ਸਾਡੀ ਕੀਤੀ ਆ। ਤੇ ਅਸੀਂ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਥੇ ਆਏ ਆ ਕਿ ਦਰਖਾਸਤ ਦਿੱਤੀ ਹੈ ਕਿ ਸਾਡੀ ਪੂਰੀ ਕਾਰਵਾਈ ਜਿਹੜੀ ਹੈ ਸਹੀ ਤਰੀਕੇ ਨਾਲ ਹੋਏ, ਜਿਹੜੇ ਬੰਦਿਆਂ ਨੇ ਹਮਲਾ ਕੀਤਾ ਆ ਉਹ ਸਾਰੇ ਫੜੇ ਜਾਣ।
ਤੇ ਇੱਕ ਪੂਰਾ ਦਹਿਸ਼ਤ ਪੂਰਾ ਮਹੱਲੇ 'ਚ ਹੋ ਗਿਆ। ਇਹ ਕੀ ਵਾ- ਵਾਰਦਾਤ ਕਦੀ ਹੋਈ ਹੈ? ਕਦੀ ਪਠਾਨਕੋਟ ਦੇ ਵਿੱਚ ਕਦੀ ਇਹ ਚੀਜ਼ਾਂ ਅਸੀਂ ਕਦੀ ਸੁਣੀਆਂ ਨਹੀਂ, ਨਾ ਕਦੀ ਦੇਖੀਆਂ। ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਕਿ ਇੰਨੀ ਕੁ ਵਾਰਦਾਤ ਇਹ ਹੋਣ ਡਈ ਆ, ਇੰਨੀ ਕੁ ਵਾਰਦਾਤਾਂ ਜ਼ਿਆਦਾ ਹੋਣ ਡਈ ਜਿਹੜੀ ਰੁਕੀ ਨਹੀਂ ਜਾ ਰਹੀਆਂ। ਕੱਲ ਹੋਲੀ ਹੀ ਕਿਤੇ ਬੱਚੇ ਇੱਕ ਦੂਜੇ ਨਾਲ ਕਿਤੇ ਬ- ਲੜ ਪਏ ਹੋਣੇ ਆ।
ਇਸ ਮੁੰਡਿਆਂ ਦਾ ਕਿਹਨਾ ਝਗੜਾ ਹੋਇਆ ਆ ਸਾਡੇ ਨਾਲ। ਇਹ ਮੁੰਡਿਆਂ ਨੇ ਕੱਲ ਮੇਰੇ ਬ੍ਰਦਰ ਨੇ ਛੋਟੇ ਨੇ ਇੰਨੀ ਗੱਲ ਕਹੀ ਆ, ਕਹਿੰਦੇ ਕਿਹੜੀ ਗੱਲ ਕਿ ਮੁੰਡੇ ਦੀ ਲੜਾਈ ਹੋਈ ਆ ਇਹਨਾਂ ਦੀ ਆਪਸ ਦੇ ਵਿੱਚ, ਬਾਹਰ ਦੇ ਮੁੰਡਿਆਂ ਦੀ ਲੜਾਈ ਹੋਈ ਆ। ਮੇਰੇ ਬ੍ਰਦਰ ਨੇ ਇੰਨੀ ਗੱਲ ਇਹਨਾਂ ਨੂੰ ਕਹੀ ਆ, ਕਹਿੰਦੇ ਚੱਲ ਜਿਹੜੀ ਮੁੱਕਦੀ ਆ ਗੱਲ ਘਰ ਬਹਿ ਕੇ ਮੁਕਾ ਲਓ। ਉਹਨਾਂ ਨੇ ਅੱਗੋਂ ਇੰਨੀ ਗੱਲ ਕਹਿਤੀ ਆ, ਕਹਿੰਦੇ ਜੋ ਤੁਸੀਂ ਕਰਨਾ, ਜੋ ਤੁਹਾਡੇ ਕੋਲ ਹੁੰਦਾ, ਤੁਸੀਂ ਵੀ ਕਰਕੇ ਦੇਖ ਲਓ। ਔਰ ਤੋਂ ਬਾਅਦ ਯਾਰ ਛੋਟੀ ਜੀ ਗੱਲ ਤੋਂ ਬਸ ਇਹਨਾਂ ਨੇ ਮੇਰੇ ਬ੍ਰਦਰ ਨੇ ਕਹਿ ਤਾ, ਨਾਲ ਹੀ ਆਪਾਂ ਘਰ ਆ ਗਏ ਆ। ਘਰ ਆਣ ਕੇ ਆਪਾਂ ਸੋ ਗਏ ਆ, ਸ਼ਾਮੀ ਵੀ ਆ ਕੇ ਸੋ ਗਏ ਆ। ਬਸ ਉਸ ਤੋਂ ਬਾਅਦ ਨਾਲ ਹੀ ਇਹਨਾਂ ਨੇ ਆਣ ਕੇ ਨੌ ਸਾਢੇ ਨੌ ਵਜੇ ਨਾਲ ਇਹਨਾਂ ਨੇ ਆ ਕੇ ਇੰਨਾ ਤਗੜਾ ਹਮਲਾ ਕੀਤਾ ਸਾਡੇ ਘਰ ਤੇ। ਮੇਰੀ ਸਕੂਟਰੀ ਬਾਹਰ ਗਲੀ ਦੇ ਵਿੱਚ ਲੱਗੀ ਦੀ ਪੂਰੀ ਡੈਮੇਜ ਕਰਤੀ ਆ, ਲੱਖ ਰੁਪਏ ਦੀ ਸਕੂਟਰੀ ਆ। ਉਧਰੋਂ ਮੇਰਾ ਛੋਟਾ ਜਿਹਾ ਬੇਟਾ, ਹਲੇ ਸਾਢੇ ਤਿੰਨ ਸਾਲ ਦਾ ਮੇਰਾ ਬੇਟਾ, ਉਹਦੇ ਇੰਨੀ ਜ਼ੋਰ ਦੀ ਇੱਟ ਵੱਜਣ ਲੱਗੀ, ਸ਼ੁਕਰ ਆ ਉਹਨੂੰ ਫਾਦਰ ਸਾਹਿਬ ਨੇ ਫੜ ਲਿਆ। ਬੜੀ ਮੁਸ਼ਕਲ ਨਾਲ ਸਾਡਾ ਬਚਾਅ ਹੋਇਆ। ਇਹਨਾਂ ਦੇ ਬੰਦੀ ਇਹਨਾਂ ਦੇ ਘਰ ਦੇ ਵਿੱਚ ਵੀ ਫਾਇਰ ਹੋਇਆ, ਸਾਡੇ ਰੋਡ ਤੇ ਵੀ ਫਾਇਰ ਕੀਤਾ ਇਹਨਾਂ ਨੇ। ਇਹਨਾਂ ਦੀ ਜੋ ਬਣਦੀ ਕਾਰਵਾਈ ਸਭ ਤੋਂ ਕੀਤੀ ਜਾਏ। ਆਪਾਂ ਸਾਹਿਬ ਅੱਗੇ ਸਾਹਿਬ ਅੱਗੇ।
ਮੇਰਾ ਨਾਮ ਸੰਦੀਪ ਸਿੰਘ ਹੈ ਤੇ ਕੁਛ ਨਹੀਂ, ਗੁਰਦਾਸਪੁਰ ਤੋਂ ਕੋਈ ਬੰਦੇ ਆਏ ਦੇ ਸੀ, ਲੜਾਈ ਲੜੂਈ ਹੋਈ ਸੀ, ਚਲੋ ਸਾਡੇ ਬੰਦੇ ਹੋਈ ਦੀ ਸੀ। ਇਹਨਾਂ ਨੇ ਆਣ ਕੇ ਨਾ ਇੱਥੇ ਆਣ ਕੇ, ਮੈਂ ਰੋਡ ਤੇ ਆਇਆ, ਇਹਨਾਂ ਨੇ ਫਾਇਰ ਕੱਢੇ ਮੇਰੇ ਉੱਪਰ। ਇਹਨਾਂ ਨੇ ਦੋ ਫਾਇਰ ਮਾਰੇ ਆ, ਚਲੋ ਮਿਸ ਹੋ ਗਏ ਉਹਨਾਂ ਕੋ, ਬਾਕੀ ਇਹਨਾਂ ਨੇ ਦੋਨੋਂ ਫਾਇਰ ਮਾਰੇ ਆ। ਇੱਥੇ ਖਲੋ ਕੇ, ਇਸੀ ਦੁਕਾਨ ਦੇ ਅੱਗੇ ਖਲੋ ਕੇ ਇਹਨਾਂ ਨੇ ਫਾਇਰ ਮਾਰੇ ਆ, ਠੀਕ ਹੈ ਜੀ। ਤੇ ਚਲੋ ਮਿਸ ਹੋਏ ਆ, ਮੈਂ ਬਚ ਗਿਆ ਬੜੀ ਬੜੀ ਮੁਸ਼ਕਲ। ਤੇ ਹੁਣ ਇਹ ਸਾਰੇ ਬੰਦੇ ਦੌੜ ਗਏ ਦੇ ਆ। ਇਹ ਲੜਾਈ ਬਹਿਸ ਵਸਾਈ ਦੀ ਗੱਲਬਾਤ ਹੈ। ਇੱਥੇ ਕਿਸੇ ਮੁੰਡੇ ਨੂੰ ਕੁੱਟੇ ਦਾ ਇਹਨਾਂ ਨੇ, ਉਹਨਾਂ ਨੇ ਅੱਜ ਮੈਡੀਕਲ ਵੀ ਕਰਾਇਆ, ਸਭ ਕੁਝ ਹੋਇਆ ਦਾ, ਪਰ ਇਹਨਾਂ ਨੇ ਕੀ ਕੀਤਾ, ਇੱਕ ਅੱਜ ਆਣ ਕੇ ਸਾਡੇ ਤੇ ਹਮਲਾ ਕਰਤਾ ਇਹਨਾਂ ਨੇ। ਹਮਲਾ ਕਿਤੇ ਕੀਤਾ? ਘਰ ਜਾ ਕੇ।
ਤੁਹਾਡਾ ਕੀ ਰੋਲ ਹੈ ਇਸ ਘਟਨਾ?
ਕੁਝ ਵੀ ਨਹੀਂ, ਮੈਂ ਤਾਂ ਵੈਸੇ ਬਾਹਰ ਨੂੰ ਆਇਆ, ਇਹਨਾਂ ਨੇ ਜਿਹੜਾ ਦੇਖਿਆ ਬਾਹਰ ਨੂੰ ਆਇਆ, ਉਹਨਾਂ ਨੇ ਫਾਇਰ ਕਰਤੇ। ਉਹਨਾਂ ਨੇ ਦੇਖਿਆ ਬਾਹਰ ਜਿਹੜਾ ਰੋਡ ਤੇ, ਉਹਨਾਂ ਨੇ ਫਾਇਰ ਕਰਤੇ ਆ ਬਸ।
ਜੀ, ਸਭ ਤੋਂ ਪਹਿਲੇ ਅ, ਜੀ ਮੈਂ ਇੱਥੇ ਆਇਆ ਮੌਕੇ ਤੇ, ਮੇਰੇ ਨਾਲ ਪਠਾਨਕੋਟ ਦੇ ਹਲਕਾ ਇੰਚਾਰਜ ਸ਼੍ਰੀ ਵਿਭੂਤੀ ਸ਼ਰਮਾ ਜੀ ਹੈ, ਨਾਲ ਹੋਰ ਬਾਕੀ ਪ੍ਰਧਾਨ ਸਾਹਿਬ ਆਏ ਆ ਤੇ ਆਪਾਂ ਇਸ ਪਰਿਵਾਰ 'ਚ ਆ ਕੇ ਬੈਠੇ ਆ ਜਿੱਥੇ ਇਨਸੀਡੈਂਟ ਹੋਇਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਕੁਝ ਲੜਕੇ ਇੱਥੇ ਆ ਕੇ ਉਹਨਾਂ ਨੇ ਕੋਈ ਫਾਇਰ ਕੀਤਾ। ਉਹਦੇ ਆਪਾਂ ਅ, ਬਾਅਦ ਆਪਾਂ ਸਵਿਫਟਲੀ ਐਕਟ ਕਰਦੇ ਹੋਏ immediately police party under S H O division number one ਇੱਥੇ ਡਿਸਪੈਚ ਕੀਤੀ ਸੀ ਵਿਦ ਹੈਵੀ ਪੁਲਿਸ ਫੋਰਸ। ਤੇ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ, ਅਨਫੋਰਚੂਨੇਟਲੀ ਉਹ ਮੁੰਡੇ ਜਾ ਚੁੱਕੇ ਸੀ। ਤੇ ਜਿਹੜੀ ਆਪਾਂ ਮੁੱਢਲੀ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਉਹਦੇ ਆਧਾਰ ਤੇ ਆਪਾਂ ਜਿਹੜਾ ਇੱਥੇ ਮੁਕੱਦਮਾ ਨੰਬਰ ਚਾਲੀ ਦਰਜ ਕੀਤਾ ਡਿਵੀਜ਼ਨ ਨੰਬਰ ਇੱਕ ਪੁਲਿਸ ਸਟੇਸ਼ਨ ਪਠਾਨਕੋਟ 'ਚ, ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਪੱਚੀ, ਤਿੰਨ ਸੌ ਚੌਵੀ ਚਾਰ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਪੱਚੀ ਸਤਾਈ ਆਰਮਜ਼ ਐਕਟ। ਤੇ ਪਹਿਲੇ ਜਿਸ ਤਰ੍ਹਾਂ ਆਪਣੀ ਤਿੰਨ ਸੌ ਸੱਤ ਦੀ ਧਾਰਾ ਸੀ, ਇੱਕ ਸੌ ਅਠਤਾਲੀ ਉਣੰਜਾ, ਉਹ ਆਪਾਂ ਇਹਦੇ ਚ ਲਾਈਆਂ। ਇਹਦੇ ਵਿੱਚ ਆਪਾਂ ਟੋਟਲ ਪੰਜ ਜਿਹੜੇ ਦੋਸ਼ੀ ਆ ਉਹ ਅ, ਨਾਮਜ਼ਦ ਕੀਤੇ ਆ ਬਾਈ ਨੇਮ। ਇੱਕ ਹੈ ਰਾਹੁਲ, ਜਿਹੜਾ ਕਿ ਆਪਣਾ ਮੁਹੱਲਾ ਅ, ਗਾਂਧੀ ਨਗਰ ਪਠਾਨਕੋਟ ਦਾ ਰਹਿਣ ਵਾਲਾ, ਵਾਰਡ ਨੰਬਰ ਸੋਲਾਂ ਦਾ। ਇੱਕ ਹੈ ਪ੍ਰਿੰਸ, ਇੱਕ ਹੈ ਨਿਖਿਲ, ਇੱਕ ਹੈ ਚੰਦੂ, ਇੱਕ ਹੈ ਅੰਸ਼ੂ ਪੁੱਤਰ ਯੁਵਰਾਜ ਸਿੰਘ। ਇਹ ਪੰਜ ਜਿਹੜੇ ਆ ਬਾਈ ਨੇਮ ਹੈ ਤੇ ਬਾਕੀ ਪੰਜ ਅਣਪਛਾਤੇ ਆ। ਤੇ ਅ, ਇਹਦੇ ਵਿੱਚ ਆਪਾਂ ਅੱਜ ਇੱਥੇ ਵੀ ਸਪੈਸ਼ਲੀ ਆਏ ਆ ਤੇ ਪਰਿਵਾਰ ਨੂੰ ਅਸ਼ੋਰ ਕੀਤਾ ਕਿ ਵੀ ਆਪਾਂ ਜਿਹੜਾ ਕਿ ਇਹਨਾਂ ਨੂੰ ਬਿਲਕੁਲ ਵੀ ਨਹੀਂ ਛੱਡਾਂਗੇ। ਆਲਰੇਡੀ ਆਪਾਂ ਆਪਣੀ ਟੀਮਸ ਬਣਾਈਆਂ ਜਿਹੜੀਆਂ ਅਲੱਗ-ਅਲੱਗ ਲੋਕੇਸ਼ਨਸ ਤੇ ਗਈਆਂ ਇਹਨਾਂ ਦੇ ਖਿਲਾਫ ਹੀ। ਇਹਨਾਂ ਨੂੰ ਜਲਦੀ ਆਪਾਂ ਫੜਾਂਗੇ ਤੇ ਅ, ਇਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਹੈ ਜਾਂ ਜਿਸ ਤਰ੍ਹਾਂ ਗੋਲੀ ਚਲਾਣੀ ਹੈ, ਇਹ ਆਪਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅੱਗੇ ਵੀ ਨਹੀਂ ਆਪਾਂ ਇਸ ਤਰ੍ਹਾਂ ਕੋਈ ਬਰਦਾਸ਼ਤ ਕੀਤਾ ਤੇ ਹੁਣ ਵੀ ਜਿਹੜਾ ਕਿ ਵੀ ਆਪਾਂ ਅ, ਜਿਹੜੇ ਅ, ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਆਪਾਂ ਫੜ ਕੇ ਤੇ ਉਹਨਾਂ ਨੂੰ ਜਿਹੜੀ ਬਣਦੀ ਕਾਨੂੰਨੀ ਸਜ਼ਾ ਉਹ ਦਵਾਵਾਂਗੇ। ਤੇ ਮੈਂ ਇਹ ਬੜੇ ਸਖਤ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਜਾਂ ਜਿਹੜੇ ਵੀ ਗੁੰਡੇ ਅ, ਅਨਸਰ ਜਿਹੜੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੇ ਇੱਛੁਕ ਹੈ ਜਾਂ ਕਰ ਰਹੇ ਆ, ਕਿ ਵੀ ਪੁਲਿਸ ਉਹਨਾਂ ਨੂੰ ਅ, ਬਿਲਕੁਲ ਸਖਤੀ ਨਾਲ ਨਜਿੱਠੂਗੀ। ਔਰ ਇਸ ਕੇਸ 'ਚ ਇਹ ਜਿਹੜੇ ਮੁੰਡੇ ਆ, ਇਹਨਾਂ ਚੋਂ ਕਾਫੀ ਮੁੰਡੇ ਜਿਹੜੇ ਆ ਬਾਹਰੋਂ ਗੁਰਦਾਸਪੁਰ ਵਾਲੀ ਸਾਈਡ ਤੋਂ ਆਏ ਸੀ ਤੇ ਇਹਨਾਂ ਨੇ ਇੱਕ ਆਰਗੇਨਾਈਜ਼ਡ ਹੋ ਕੇ ਇਹ ਕੰਮ ਕੀਤਾ। ਜੋ ਇਹਨਾਂ ਦੀ ਆਪਸੀ ਅ, ਰੰਜਿਸ਼ ਸੀ ਪਹਿਲੀ ਜਾਂ ਤੂੰ ਤੂੰ ਮੈਂ ਮੈਂ ਹੋ ਗਈ, ਉਹਦੇ ਬਾਅਦ ਇਹ ਮੁੰਡੇ ਜਿਹੜੇ ਆ ਇੱਕ ਆਰਗੇਨਾਈਜ਼ਡ ਰੂਪ ਨਾਲ ਆ ਕੇ ਇੱਥੇ ਇਹਨਾਂ ਨੇ ਜਿਹੜੀ ਇਹ ਗੁੰਡਾਗਰਦੀ ਕੀਤੀ ਹੈ ਤੇ ਆਪਾਂ ਸਾਰੀ ਗੱਲਾਂ ਇੱਥੇ ਵੈਰੀਫਾਈ ਕੀਤੀਆਂ। ਇਹਦੇ ਵਿੱਚ ਆਪਾਂ ਨੂੰ ਹੋਰ ਵੀ ਬੰਦੇ ਆਇਡੈਂਟੀਫਾਈ ਹੋਏ ਆ ਤੇ ਆਪਾਂ ਇਕੱਲੇ ਇਕੱਲੇ ਬੰਦੇ ਤੇ ਨਿਗਾਹ ਰੱਖ ਰਹੇ ਆ, ਹਰ ਤਰੀਕੇ ਨਾਲ ਉਹਨਾਂ ਨੂੰ ਦੇਖ ਰਹੇ ਆ ਤੇ ਜਲਦੀ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰ ਲਾਂਗੇ। ਤੇ ਮੈਂ ਅਸ਼ੋਰ ਕਰਨਾ ਚਾਹੁੰਦਾ ਪਠਾਨਕੋਟ ਦੀ ਜਨਤਾ ਨੂੰ ਕਿ ਵੀ ਬਿਲਕੁਲ ਵੀ ਕੋਈ ਘਬਰਾਉਣ ਦੀ ਜਾਂ ਪੈਨਿਕ ਦੀ ਲੋੜ ਨਹੀਂ। ਪੁਲਿਸ ਆਪਣੇ ਕੰਮ 'ਚ ਲੱਗੀ ਆ ਤੇ ਆਪਾਂ ਜਲਦੀ ਇਹਨਾਂ ਨੂੰ ਫੜ ਲਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ ਦਾ ਮਾਹੌਲ ਜਿਹੜਾ ਉਹ ਬਿਲਕੁਲ ਵੀ ਖਰਾਬ ਨਾ ਹੋਵੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.